ਅਕਸਰ ਹਰ ਕਿਸੇ ਦਾ ਸੁਪਨਾ ਹੁੰਦਾ ਵੈ ਕਿ ਉਸ ਦੀ ਕਿਸਮਤ ਹੈ ਰਾਤੋਂ ਰਾਤ ਬਦਲ ਜਾਵੇ ਔਰ ਲੱਖਾਂ ਹੀ ਕਰੋੜਾਂ ਹੀ ਰੁਪਏ ਉਹਦੇ ਕੋਲ ਇੱਕ ਝਟਕੇ ਦੇ ਵਿੱਚ ਆ ਜਾਣ। ਪਰ ਇਹੋ ਜਿਹਾ ਖਿਆਲਾਂ ਦੇ ਵਿੱਚ ਨਹੀਂ ਹੁੰਦਾ, ਹਕੀਕਤ ਦੇ ਵਿੱਚ ਵੀ ਇਹੋ ਜਿਹੀਆਂ ਗੱਲਾਂ ਨੇ ਦੇਖਣ ਨੂੰ ਮਿਲਦੀਆਂ ਨੇ। ਅੱਜ ਦੇ ਇਸ ਖਾਸ video ਦੇ ਵਿੱਚ ਦੱਸਾਂਗੇ ਕਿ ਕਿਸ ਤਰ੍ਹਾਂ ਪੱਛਮੀ ਬੰਗਾਲ ਦੇ ਇੱਕ ਵਿਅਕਤੀ ਦੀ ਕਿਸਮਤ ਹੈ ਜੋ ਰਾਤੋਂ ਰਾਤ ਹੀ ਬਦਲ ਗਈ, ਇੱਕ ਝਟਕੇ ਦੇ ਵਿੱਚ ਬਦਲ ਗਈ, ਕਿਸ ਤਰ੍ਹਾਂ ਉਹ ਕਰੋੜਾਪਤੀ ਬਣ ਗਿਆ ਸਿਰਫ ਇੱਕ ਝਟਕੇ ਦੇ ਵਿੱਚ। ਪੱਛਮੀ ਬੰਗਾਲ ਦੇ ਰਹਿਣ ਵਾਲੇ ਇੱਕ ਵਿਅਕਤੀ ਜਿਸ ਦਾ ਨਾਮ ਅਰੁਣ ਹੈ, ਉਸਨੇ ਆਪਣੀ ਕਿਸਮਤ ਅਜ਼ਮਾਉਣ ਦੇ ਲਈ ਇੱਕ ਵਾਰ ਲਾਟਰੀ ਖਰੀਦੀ। ਅਰੁਣ ਜੋ ਪੇਸ਼ੇ ਤੋਂ ਚਾਹ ਬਣਾਉਣ ਦਾ ਕੰਮ ਕਰਦਾ ਹੈ, ਚਾਹ ਬਣਾਉਣ ਦੇ ਕੰਮ ਦੇ ਵਿੱਚ ਉਸਨੂੰ ਜ਼ਿਆਦਾ ਆਮਦਨ ਤਾਂ ਨਹੀਂ ਹੁੰਦੀ, ਪਰ ਦਿਨ ਦੇ 200 ਤੋਂ 500 ਰੁਪਏ ਕਮਾ ਲੈਂਦਾ ਸੀ। ਪਰ ਜੋ ਇੰਨੀ ਕੁ ਕਮਾਈ ਤੋਂ ਸੰਤੁਸ਼ਟ ਨਹੀਂ ਸੀ, ਉਸਨੇ ਆਪਣੀ ਕਮਾਈ ਨੂੰ ਵਧਾਉਣ ਦੇ ਲਈ, ਆਪਣੀ ਕਮਾਈ ਦੇ ਵਿੱਚ ਵਾਧਾ ਕਰਨ ਦੇ ਲਈ ਉਸਨੇ ਲੋਟਰੀ ਦੇ ਵਿੱਚ ਕਿਸਮਤ ਅਜ਼ਮਾਨੀ ਸ਼ੁਰੂ ਕੀਤੀ। ਉਹ ਹਰ ਮਹੀਨੇ ਆਪਣੀ ਜੋ ਲੋਟਰੀ ਇੱਕ ਖਰੀਦਦਾ ਸੀ। ਹਰ ਮਹੀਨੇ ਲੋਟਰੀ ਖਰੀਦਣ ਤੋਂ ਬਾਅਦ ਜੋ ਵਿਅਕਤੀ ਹੈ ਉਸਨੇ ਜੋ ਲੋਟਰੀ ਖਰੀਦਣ ਤੋਂ ਬਾਅਦ ਆਪਣੀ ਕਿਸਮਤ ਹੈ ਉਹ ਅਜ਼ਮਾਨੀ ਸ਼ੁਰੂ ਕੀਤੀ, ਤਾਂ ਇੱਕ ਦਿਨ 30 ਰੁਪਏ ਦੀ ਲੋਟਰੀ ਖਰੀਦਣ ਤੋਂ ਬਾਅਦ ਉਸਦੀ ਕਿਸਮਤ ਹੈ ਜੋ ਉਸਦਾ ਸਾਥ ਦੇਣ ਲੱਗ ਗਈ। ਸੋ ਵਿਅਕਤੀ ਦੀ ਕਿਸਮਤ ਨੇ ਜਦੋਂ ਉਸਦਾ ਸਾਥ ਦਿੱਤਾ ਤਾਂ ਇੱਕ ਝਟਕੇ ਦੇ ਵਿੱਚ ਹੀ ਉਹ ਵਿਅਕਤੀ ਕਰੋੜਪਤੀ ਬਣ ਗਿਆ। ਜਦ ਉਸ ਨੂੰ ਪਤਾ ਚੱਲਿਆ ਕਿ ਉਸਦੀ ਜੋ ਕਰੋੜਾਂ ਦੀ ਲਾਟਰੀ ਨਿਕਲ ਗਈ ਹੈ, ਤਾਂ ਉਹ ਪਰੇਸ਼ਾਨ ਹੋ ਗਿਆ ਕਿ ਇੰਨੀ ਕੀਮਤ ਉਹ ਕਿਸ ਤਰ੍ਹਾਂ ਸੰਭਾਲੇਗਾ। ਉਸਨੇ ਕੀ ਕੀਤਾ, ਉਸ ਵਿਅਕਤੀ ਨੇ ਪੁਲਿਸ ਥਾਣੇ ਦੇ ਵਿੱਚ ਜਾ ਕੇ ਕਿਹਾ ਕਿ ਇੰਨਾ ਪੈਸਾ ਉਹ ਕਿਸ ਤਰ੍ਹਾਂ ਸੰਭਾਲੇਗਾ, ਉਸਦੀ ਮਦਦ ਕੀਤੀ ਜਾਵੇ। ਤਾਂ ਉਸਦੀ ਜੋ ਮਦਦ ਹੈ ਪੁਲਿਸ ਦੇ ਵੱਲੋਂ ਕੀਤੀ ਗਈ। ਪੁਲਿਸ ਨੇ ਉਸ ਨੂੰ ਆਸ਼ਵਾਸਨ ਦਿੱਤਾ ਕਿ ਤੈਨੂੰ ਕਿਸੇ ਵੀ ਤਰ੍ਹਾਂ ਦੀ ਜੋ ਦਿੱਕਤ ਹੈ ਸਾਹਮਣਾ ਨਹੀਂ ਕਰਨਾ ਪਵੇਗਾ। ਸੋ ਵਿਅਕਤੀ ਹੈ, ਵਿਅਕਤੀ ਨੂੰ ਜਦੋਂ ਸਾਹ 'ਚ ਸਾਹ ਆਏ, ਜਦੋਂ ਪੁਲਿਸ ਨੇ ਦਿਲਾਸਾ ਦਿੱਤਾ ਤਾਂ ਉਸਨੇ ਜੋ ਪ੍ਰਾਈਜ਼ ਹੈ ਕਲੇਮ ਕੀਤਾ। ਸੋ 30 ਰੁਪਏ ਦੀ ਟਿਕਟ ਨੇ ਕਿਸ ਤਰ੍ਹਾਂ ਇੱਕ ਚਾਹ ਵੇਚਣ ਵਾਲੇ ਵਿਅਕਤੀ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਪਰ ਟਿਕਟ ਖਰੀਦਣਾ ਇੱਕ ਕਹਿ ਸਕਦੇ ਹਾਂ ਕਿ ਇੱਕ ਜੋ ਕਿਸਮਤ ਅਜ਼ਮਾਉਣ ਵਾਲੀ ਗੱਲ ਹੈ। ਤੁਸੀਂ ਕਿਸਮਤ ਮਹੀਨੇ ਦੇ ਵਿੱਚ ਇੱਕ ਵਾਰ ਅਜ਼ਮਾ ਸਕਦੇ ਹੋ, ਸਾਲ ਦੇ ਵਿੱਚ ਇੱਕ ਵਾਰ ਅਜ਼ਮਾ ਸਕਦੇ ਹੋ, ਪਰ ਰੋਜ਼ਾਨਾ ਟਿਕਟ ਖਰੀਦਣਾ ਇੱਕ ਮਾੜੀ ਆਦਤ ਹੁੰਦੀ ਹੈ। ਇਸ ਦੇ ਨਾਲ ਤੁਸੀਂ ਆਪਣਾ ਪੈਸਾ ਵੈ, ਪੈਸੇ ਦਾ ਨੁਕਸਾਨ ਕਰ ਰਹੇ ਹੋ, ਆਪਣੇ ਬੱਚਿਆਂ ਦੀ ਜ਼ਿੰਦਗੀ ਦਾ, ਆਪਣੇ ਮਾਤਾ-ਪਿਤਾ ਦੀ ਜ਼ਿੰਦਗੀ ਦਾ, ਆਪਣੇ ਪਰਿਵਾਰ ਦੀ ਜ਼ਿੰਦਗੀ ਦਾ ਤੁਸੀਂ ਨੁਕਸਾਨ ਕਰ ਰਹੇ ਹੋ, ਕਿਉਂਕਿ ਇਸ ਦੇ ਨਾਲ ਵਿੱਤੀ ਜੋਖਿਮ ਜੁੜਿਆ ਹੁੰਦਾ ਹੈ। ਇਸ ਕਰਕੇ ਲਾਟਰੀ ਹੈ ਜੋ ਸੂਝ-ਬੂਝ ਤੇ ਸਮਝਦਾਰੀ ਨਾਲ ਖਰੀਦਣੀ ਚਾਹੀਦੀ ਹੈ, ਪਰ ਕਿਸਮਤ ਜ਼ਰੂਰ ਅਜ਼ਮਾਣੀ ਚਾਹੀਦੀ ਹੈ, ਕਿਉਂਕਿ ਉਸ ਚਾਹ ਵਾਲੇ ਅਰੁਣ ਦੀ ਕਿਸਮਤ ਹੈ ਜੋ ਉਦੋਂ ਹੀ ਬਦਲੀ ਜਦੋਂ ਉਸਨੇ 30 ਰੁਪਏ ਦੀ ਲਾਟਰੀ ਖਰੀਦੀ। ਇਸ ਕਰਕੇ ਜੋ ਜ਼ਿੰਦਗੀ ਦੇ ਵਿੱਚ ਅਕਸਰ ਜੋ ਕਿਸਮਤ ਅਜ਼ਮਾਣੀ ਚਾਹੀਦੀ ਔਰ ਮੌਕਾ ਵੀ ਕਦੀ ਵੀ ਛੱਡਣਾ ਨਹੀਂ ਚਾਹੀਦਾ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਅਕਸਰ ਹਰ ਕਿਸੇ ਦਾ ਸੁਪਨਾ ਹੁੰਦਾ ਵੈ ਕਿ ਉਸ ਦੀ ਕਿਸਮਤ ਹੈ ਰਾਤੋਂ ਰਾਤ ਬਦਲ ਜਾਵੇ ਔਰ ਲੱਖਾਂ ਹੀ ਕਰੋੜਾਂ ਹੀ ਰੁਪਏ ਉਹਦੇ ਕੋਲ ਇੱਕ ਝਟਕੇ ਦੇ ਵਿੱਚ ਆ ਜਾਣ।
ਪਰ ਇਹੋ ਜਿਹਾ ਖਿਆਲਾਂ ਦੇ ਵਿੱਚ ਨਹੀਂ ਹੁੰਦਾ, ਹਕੀਕਤ ਦੇ ਵਿੱਚ ਵੀ ਇਹੋ ਜਿਹੀਆਂ ਗੱਲਾਂ ਨੇ ਦੇਖਣ ਨੂੰ ਮਿਲਦੀਆਂ ਨੇ। ਅੱਜ ਦੇ ਇਸ ਖਾਸ video ਦੇ ਵਿੱਚ ਦੱਸਾਂਗੇ ਕਿ ਕਿਸ ਤਰ੍ਹਾਂ ਪੱਛਮੀ ਬੰਗਾਲ ਦੇ ਇੱਕ ਵਿਅਕਤੀ ਦੀ ਕਿਸਮਤ ਹੈ ਜੋ ਰਾਤੋਂ ਰਾਤ ਹੀ ਬਦਲ ਗਈ, ਇੱਕ ਝਟਕੇ ਦੇ ਵਿੱਚ ਬਦਲ ਗਈ। ਕਿਸ ਤਰ੍ਹਾਂ ਉਹ ਕਰੋੜਾਪਤੀ ਬਣ ਗਿਆ ਸਿਰਫ ਇੱਕ ਝਟਕੇ ਦੇ ਵਿੱਚ। ਪੱਛਮੀ ਬੰਗਾਲ ਦੇ ਰਹਿਣ ਵਾਲੇ ਇੱਕ ਵਿਅਕਤੀ ਜਿਸ ਦਾ ਨਾਮ ਅਰੁਣ ਹੈ, ਉਸਨੇ ਆਪਣੀ ਕਿਸਮਤ ਅਜ਼ਮਾਉਣ ਦੇ ਲਈ ਇੱਕ ਵਾਰ ਲਾਟਰੀ ਖਰੀਦੀ। ਅਰੁਣ ਜੋ ਪੇਸ਼ੇ ਤੋਂ ਚਾਹ ਬਣਾਉਣ ਦਾ ਕੰਮ ਕਰਦਾ ਹੈ, ਚਾਹ ਬਣਾਉਣ ਦੇ ਕੰਮ ਦੇ ਵਿੱਚ ਉਸਨੂੰ ਜ਼ਿਆਦਾ ਆਮਦਨ ਤਾਂ ਨਹੀਂ ਹੁੰਦੀ, ਪਰ ਦਿਨ ਦੇ 200 ਤੋਂ 500 ਰੁਪਏ ਕਮਾ ਲੈਂਦਾ ਸੀ। ਪਰ ਜੋ ਇੰਨੀ ਕੁ ਕਮਾਈ ਤੋਂ ਸੰਤੁਸ਼ਟ ਨਹੀਂ ਸੀ, ਉਸਨੇ ਆਪਣੀ ਕਮਾਈ ਨੂੰ ਵਧਾਉਣ ਦੇ ਲਈ, ਆਪਣੀ ਕਮਾਈ ਦੇ ਵਿੱਚ ਵਾਧਾ ਕਰਨ ਦੇ ਲਈ ਉਸਨੇ ਲਾਟਰੀ ਦੇ ਵਿੱਚ ਕਿਸਮਤ ਅਜ਼ਮਾਨੀ ਸ਼ੁਰੂ ਕੀਤੀ। ਉਹ ਹਰ ਮਹੀਨੇ ਆਪਣੀ ਜੋ ਲਾਟਰੀ ਇੱਕ ਖਰੀਦਦਾ ਸੀ। ਹਰ ਮਹੀਨੇ ਲਾਟਰੀ ਖਰੀਦਣ ਤੋਂ ਬਾਅਦ ਜੋ ਵਿਅਕਤੀ ਹੈ ਉਸਨੇ ਜੋ ਲਾਟਰੀ ਖਰੀਦਣ ਤੋਂ ਬਾਅਦ ਆਪਣੀ ਕਿਸਮਤ ਹੈ ਉਹ ਅਜ਼ਮਾਨੀ ਸ਼ੁਰੂ ਕੀਤੀ, ਤਾਂ ਇੱਕ ਦਿਨ 30 ਰੁਪਏ ਦੀ ਲਾਟਰੀ ਖਰੀਦਣ ਤੋਂ ਬਾਅਦ ਉਸਦੀ ਕਿਸਮਤ ਹੈ ਜੋ ਉਸਦਾ ਸਾਥ ਦੇਣ ਲੱਗ ਗਈ। ਸੋ ਵਿਅਕਤੀ ਦੀ ਕਿਸਮਤ ਨੇ ਜਦੋਂ ਉਸਦਾ ਸਾਥ ਦਿੱਤਾ ਤਾਂ ਇੱਕ ਝਟਕੇ ਦੇ ਵਿੱਚ ਹੀ ਉਹ ਵਿਅਕਤੀ ਕਰੋੜਪਤੀ ਬਣ ਗਿਆ। ਜਦ ਉਸਨੂੰ ਪਤਾ ਚੱਲਿਆ ਕਿ ਉਸਦੀ ਜੋ ਕਰੋੜਾਂ ਦੀ ਲਾਟਰੀ ਨਿਕਲ ਗਈ ਹੈ, ਤਾਂ ਉਹ ਪਰੇਸ਼ਾਨ ਹੋ ਗਿਆ ਕਿ ਇੰਨੀ ਕੀਮਤ ਉਹ ਕਿਸ ਤਰ੍ਹਾਂ ਸੰਭਾਲੇਗਾ। ਉਸਨੇ ਕੀ ਕੀਤਾ? ਉਸ ਵਿਅਕਤੀ ਨੇ ਪੁਲਿਸ ਥਾਣੇ ਦੇ ਵਿੱਚ ਜਾ ਕੇ ਕਿਹਾ ਕਿ ਇੰਨਾ ਪੈਸਾ ਉਹ ਕਿਸ ਤਰ੍ਹਾਂ ਸੰਭਾਲੇਗਾ, ਉਸਦੀ ਮਦਦ ਕੀਤੀ ਜਾਵੇ। ਤਾਂ ਉਸਦੀ ਜੋ ਮਦਦ ਹੈ ਪੁਲਿਸ ਦੇ ਵੱਲੋਂ ਕੀਤੀ ਗਈ। ਪੁਲਿਸ ਨੇ ਉਸ ਨੂੰ ਆਸ਼ਵਾਸਨ ਦਿੱਤਾ ਕਿ ਤੈਨੂੰ ਕਿਸੇ ਵੀ ਤਰ੍ਹਾਂ ਦੀ ਜੋ ਦਿੱਕਤ ਹੈ ਸਾਹਮਣਾ ਨਹੀਂ ਕਰਨਾ ਪਵੇਗਾ। ਸੋ ਵਿਅਕਤੀ ਹੈ, ਵਿਅਕਤੀ ਨੂੰ ਜਦੋਂ ਸਾਹ 'ਚ ਸਾਹ ਆਏ, ਜਦੋਂ ਪੁਲਿਸ ਨੇ ਦਿਲਾਸਾ ਦਿੱਤਾ ਤਾਂ ਉਸਨੇ ਜੋ ਪ੍ਰਾਈਜ਼ ਹੈ ਕਲੇਮ ਕੀਤਾ। ਸੋ 30 ਰੁਪਏ ਦੀ ਟਿਕਟ ਨੇ ਕਿਸ ਤਰ੍ਹਾਂ ਇੱਕ ਚਾਹ ਵੇਚਣ ਵਾਲੇ ਵਿਅਕਤੀ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਪਰ ਟਿਕਟ ਖਰੀਦਣਾ ਇੱਕ ਕਹਿ ਸਕਦੇ ਹਾਂ ਕਿ ਇੱਕ ਜੋ ਕਿਸਮਤ ਅਜ਼ਮਾਉਣ ਵਾਲੀ ਗੱਲ ਹੈ। ਤੁਸੀਂ ਕਿਸਮਤ ਮਹੀਨੇ ਦੇ ਵਿੱਚ ਇੱਕ ਵਾਰ ਅਜ਼ਮਾ ਸਕਦੇ ਹੋ, ਸਾਲ ਦੇ ਵਿੱਚ ਇੱਕ ਵਾਰ ਅਜ਼ਮਾ ਸਕਦੇ ਹੋ, ਪਰ ਰੋਜ਼ਾਨਾ ਟਿਕਟ ਖਰੀਦਣਾ ਇੱਕ ਮਾੜੀ ਆਦਤ ਹੁੰਦੀ ਹੈ। ਇਸ ਦੇ ਨਾਲ ਤੁਸੀਂ ਆਪਣਾ ਪੈਸਾ ਵੈ ਪੈਸੇ ਦਾ ਨੁਕਸਾਨ ਕਰ ਰਹੇ ਹੋ, ਆਪਣੇ ਬੱਚਿਆਂ ਦੀ ਜ਼ਿੰਦਗੀ ਦਾ, ਆਪਣੇ ਮਾਤਾ-ਪਿਤਾ ਦੀ ਜ਼ਿੰਦਗੀ ਦਾ, ਆਪਣੇ ਪਰਿਵਾਰ ਦੀ ਜ਼ਿੰਦਗੀ ਦਾ ਤੁਸੀਂ ਨੁਕਸਾਨ ਕਰ ਰਹੇ ਹੋ, ਕਿਉਂਕਿ ਇਸ ਦੇ ਨਾਲ ਵਿੱਤੀ ਜੋਖਿਮ ਜੁੜਿਆ ਹੁੰਦਾ ਹੈ। ਇਸ ਕਰਕੇ ਲਾਟਰੀ ਹੈ ਜੋ ਸੂਝ-ਬੂਝ ਤੇ ਸਮਝਦਾਰੀ ਨਾਲ ਖਰੀਦਣੀ ਚਾਹੀਦੀ ਹੈ, ਪਰ ਕਿਸਮਤ ਜ਼ਰੂਰ ਅਜ਼ਮਾਣੀ ਚਾਹੀਦੀ ਹੈ, ਕਿਉਂਕਿ ਉਸ ਚਾਹ ਵਾਲੇ ਅਰੁਣ ਦੀ ਕਿਸਮਤ ਹੈ ਜੋ ਉਦੋਂ ਹੀ ਬਦਲੀ ਜਦੋਂ ਉਸਨੇ 30 ਰੁਪਏ ਦੀ ਲਾਟਰੀ ਖਰੀਦੀ। ਇਸ ਕਰਕੇ ਜੋ ਜ਼ਿੰਦਗੀ ਦੇ ਵਿੱਚ ਅਕਸਰ ਜੋ ਕਿਸਮਤ ਅਜ਼ਮਾਣੀ ਚਾਹੀਦੀ ਔਰ ਮੌਕਾ ਵੇ ਕਦੀ ਵੀ ਛੱਡਣਾ ਨਹੀਂ ਚਾਹੀਦਾ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।